ਕਰਮਾ ਸਭ ਤੋਂ ਪਹਿਲੇ ਮੈਟਰ ਕਰਦਾ ਅੱਜ ਦੇ ਟਾਈਮ ਜੀ। ਜੇ ਜਿਹੜੇ ਕਰਮ ਅੱਜ ਅੱਜ ਚੰਗੇ ਕਰਦੇ ਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਨਾਲ ਵੀ ਚੰਗਾ।
ਅਸੀਂ ਆਪਣੇ ਆਪ ਨੂੰ ਬਦਲ ਲਿਆ ਨਾ, ਸਮਝ ਲਓ ਦੁਨੀਆ ਬਦਲ। ਜੇ ਇਹਨਾਂ ਦੇ ਪੁੱਤ ਹੈ ਨਹੀਂ ਤਾਂ ਇਹਨਾਂ ਨੂੰ ਕੋਈ ਮੁਹੱਬਤ ਕਰਨ ਵਾਲਾ ਹੈ ਨਹੀਂ। ਤੁਹਾਡੇ ਮਨ 'ਚ ਕਿਵੇਂ ਆਇਆ ਕਿ ਰੱਬ ਨੂੰ ਐ ਖੁਸ਼ ਕਰੀਏ? ਪਹਿਲਾਂ ਦੱਸੋ ਅਸੀਂ ਕੌਣ ਆ ਜੱਜ ਕਰਨ ਵਾਲੇ ਕਿ ਰੱਬ ਕਿੱਥੇ ਸਾਨੂੰ ਮਾਫ ਕਰੇਗਾ, ਕਿੱਥੇ ਨਹੀਂ ਕਰੇਗਾ? ਸਕੂਨ ਮਿਲਦਾ ਜਦੋਂ ਤੁਹਾਡੇ ਵਰਗੇ ਲੋਕ ਐਗਜ਼ਾਮਪਲ ਸੈੱਟ ਕਰਦੇ ਨੇ ਕਿ ਰੱਬ ਦਾ ਨਾਮ ਕੀ ਹੈ। ਇਹਨਾਂ ਦੇ ਮੂੰਹ 'ਚ ਬੁਰਕੀ ਪਾ, ਇਹਨਾਂ ਦਾ ਇਲਾਜ ਕਰਾਓ, ਬੜਾ ਖੁਸ਼ ਹੋਏਗਾ। ਛੋਟੀ ਛੋਟੀ ਉਮਰਾਂ ਦੇ ਨੇ। ਇਹਨਾਂ ਦੀ ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ? ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਭਜਨ ਮੰਡਲੀ ਨਾਲ ਜੁੜੇ ਆ। ਭਜਨ ਮੰਡਲੀ ਨਾਲ ਜੁੜੇ ਨੇ। ਕਿਹੜੀ, ਕੀ ਨਾਮ ਤੁਹਾਡੀ ਮੰਡਲੀ ਦਾ?
ਬਾਂਕੇ ਬਿਹਾਰੀ ਕਲੱਬ ਜਗਰਾਉਂ ਜੀ।
ਬਾਂਕੇ ਬਿਹਾਰੀ ਕਲੱਬ ਜਗਰਾਉਂ। ਜਦੋਂ ਐਦਾਂ ਦੀ ਕੋਈ ਮੰਡਲੀ, ਕੋਈ ਧਾਰਮਿਕ ਸੰਸਥਾ ਮੇਰੇ ਕੋਲ ਆਉਂਦੀ ਹੈ ਨਾ, ਮੈਨੂੰ ਆਮ ਬੰਦੇ ਨਾਲੋਂ ਜ਼ਿਆਦਾ ਖੁਸ਼ੀ ਹੁੰਦੀ ਹੈ। ਪਤਾ ਕਿਉਂ? ਕਿਉਂਕਿ ਇਹ ਰੱਬ ਦੇ ਨੇੜੇ ਹੁੰਦੇ ਨੇ। ਤੇ ਮੈਂ ਰੱਬ ਦੀ ਡੈਫੀਨੇਸ਼ਨ ਹਮੇਸ਼ਾ ਤੋਂ ਐਕਸਪਲੇਨ ਕਰਦਾ ਆਇਆ ਕਿ ਰੱਬ ਨਾਲ ਨਾ ਹਮੇਸ਼ਾ ਵਨ ਵੇ ਕਨਵਰਸੇਸ਼ਨ ਹੁੰਦੀ ਹੈ। ਜਿੱਦਾਂ ਅਸੀਂ ਬੋਲਦੇ ਹਾਂ ਕਿ ਰੱਬਾ ਮੇਰਾ ਕੰਮ ਬਣਾ ਦੇ, ਰੱਬਾ ਦਸ ਦਾ ਮੱਥਾ ਟੇਕਤਾ ਮੈਨੂੰ ਦੋ ਕਰੋੜ ਦੀ ਕਾਰ ਦੇ ਦੇ, ਰੱਬਾ ਮੈਂ ਸੌ ਦਾ ਮੱਥਾ ਟੇਕਤਾ ਹੁਣ ਮੈਨੂੰ ਪੰਜ ਕਰੋੜ ਦਾ ਘਰ ਦੇ ਦੇ। ਉਹ ਅੱਗੋਂ ਬੋਲਦਾ ਕਿ ਉਹ ਖੁਸ਼ ਹੈ ਤੁਹਾਡੇ ਦਸ ਚੜਾਉਣ ਨਾਲ ਕਿ ਨਹੀਂ? ਉਹ ਕਦੀ ਨਹੀਂ ਬੋਲਦਾ। ਸਮਝਣਾ ਪੈਂਦਾ ਕਿ ਰੱਬ ਚੀਜ਼ ਕੀ ਹੈ। ਸਾਡੇ ਲੋਕਾਂ ਨੇ ਰੱਬ ਦਾ ਨਾਮ ਹੀ ਕੁਝ ਹੋਰ ਹੀ ਬਣਾਤਾ। ਆਖੇ ਜੀ ਇਹ ਬੜਾ ਵੱਡਾ ਧਾਰਮਿਕ ਬੰਦਾ ਹੈ। ਕੀ ਕਰਦਾ? ਬੜਾ ਵੱਡਾ ਧਾਰਮਿਕ ਬੰਦਾ ਜੀ ਇਹ। ਕਰਦਾ ਕੀ ਹੈ? ਉਹ ਬੜਾ ਵੱਡਾ ਧਾਰਮਿਕ ਬੰਦਾ। ਕਦੀ ਬਹਿ ਕੇ ਪੁੱਛੋ ਉਹਦੇ ਵਿਚਾਰ ਕੀ ਨੇ, ਉਹ ਸਮਾਜ ਲਈ ਕਰ ਕੀ ਰਿਹਾ, ਉਹਦੀ ਦੇਣ ਕੀ ਹੈ ਸਮਾਜ ਨੂੰ। ਉਹ ਤੇ ਕੋਈ ਵਿਚਾਰ ਹੀ ਨਹੀਂ, ਉਹ ਤੇ ਫਿਰ ਖਾਣ ਨੂੰ ਪੈਂਦੇ ਨੇ ਕਿ ਤੂੰ ਅਸਲੀ ਧਾਰਮਿਕ ਨਹੀਂ ਹੈਗਾ, ਤੈਨੂੰ ਰੱਬ ਮਾਫ ਨਹੀਂ ਕਰੂਗਾ। ਪਹਿਲਾਂ ਦੱਸੋ ਅਸੀਂ ਕੌਣ ਆ ਜੱਜ ਕਰਨ ਵਾਲੇ ਕਿ ਰੱਬ ਕਿੱਥੇ ਸਾਨੂੰ ਮਾਫ ਕਰੇਗਾ, ਕਿੱਥੇ ਨਹੀਂ ਕਰੇਗਾ? ਅਸੀਂ ਕੌਣ ਆ? ਹੁਣੀ ਮੇਰੇ ਕੋਲ ਇੱਕ ਭੈਣ ਆਈ ਸੀਗੀ ਤੇ ਉਹਦਾ ਕੋਈ ਚੱਕਰ ਸੀਗਾ, ਤੇਰਾਂ ਚੌਦਾਂ ਸਾਲ ਦਾ ਜਵਾਕ ਹੈ, ਉਹਨੂੰ ਪਿਆਰ ਹੋ ਗਿਆ ਤੇ ਕਹਿੰਦੀ ਹੁਣ ਮੈਂ ਵਿਆਹ ਕਰਨਾ ਉਹਦੇ ਨਾਲ, ਉਹ ਵਿਆਹ ਕਰ ਨਹੀਂ ਰਿਹਾ। ਤੇ ਉਹ ਮੈਨੂੰ ਕਹੀ ਜਾਵੇ ਵੀਰੇ ਮੁੰਡੇ ਨੇ ਮੇਰੇ ਨਾਲ ਬੜਾ ਗਲਤ ਕੀਤਾ, ਮੈਂ ਟ੍ਰੇਨ ਥੱਲੇ ਆਉਣ ਲੱਗੀ ਅੱਜ, ਅੱਜ ਦੀ ਗੱਲ ਹੈ। ਤੇ ਮੈਂ ਕਿਹਾ ਇਹ ਕੌਣ ਆ ਡਿਸਾਈਡ ਕਰਨ ਵਾਲਾ ਕਿ ਤੂੰ ਉਹਦੇ ਨਾਲ ਗਲਤ ਕੀਤਾ ਕਿ ਉਹਨੇ ਤੇਰੇ ਨਾਲ ਗਲਤ ਕੀਤਾ? ਪਰ ਮਰਨਾ ਹੱਲ ਨਹੀਂ ਹੈਗਾ। ਅੱਜ ਹਰ ਬੰਦੇ ਦੀ ਜ਼ਿੰਦਗੀ 'ਚ ਦਿੱਕਤਾਂ ਨੇ ਯਾਰ। ਮੈਂ ਆਪਣੀ ਗੱਲ ਕਰਾਂ ਹਜ਼ਾਰਾਂ ਦਿੱਕਤਾਂ ਨੇ, ਇਹ ਗੱਲ ਕਰਨਗੇ ਹਜ਼ਾਰਾਂ ਦਿੱਕਤਾਂ ਨੇ। ਬਸ ਗੱਲ ਇਹ ਹੈ ਕਿ ਉਹ ਦਿੱਕਤਾਂ ਨੂੰ ਸਾਈਡ ਤੇ ਰੱਖ ਕੇ ਜ਼ਿੰਦਗੀ ਜੀਓ। ਤੁਹਾਡੀ ਕੀ ਉਮਰ ਹੈ ਬਾਈ?
ਤੇਈ ਸਾਲ।
ਦੇਖੋ ਤੇਈ ਸਾਲ ਦੀ ਉਮਰ ਹੈ। ਤੁਹਾਡੇ ਮਨ 'ਚ ਕਿਵੇਂ ਆਇਆ ਕਿ ਰੱਬ ਨੂੰ ਐ ਖੁਸ਼ ਕਰੀਏ? ਰੱਬ ਨੂੰ ਖੁਸ਼ ਕਰਨ ਦੇ ਤਰੀਕੇ ਤਾਂ ਲੋਕ ਬੜੇ ਭਾਲਦੇ ਨੇ।
ਲੋਕਾਂ ਨੇ ਬੜੇ ਐਕਸਪੀਰੀਅੰਸ ਦਿੱਤੇ। ਅਸੀਂ ਵੀ ਜਦੋਂ ਨਾਮ ਰਸ ਲੈਣਾ ਸ਼ੁਰੂ ਕੀਤਾ ਸੀਗਾ, ਬਸ ਉਸ ਤੋਂ ਬਾਅਦ ਇਹ ਦੇਖ ਲਿਆ ਵੀ ਇਹਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ ਨਾ।
ਤੁਸੀਂ ਸਾਰਿਆਂ ਨੇ ਗਲ 'ਚ ਮਾਲਾ ਵੀ ਪਾਈ ਹੋਈ ਨਾ,
ਹੈਗੀ ਆ ਤੁਲਸੀ
ਤੁਲਸੀ ਮਾਲਾ ਸਾਡਾ
ਤੁਲਸੀ ਮਾਤਾ।
ਤੁਲਸੀ ਮਾਲਾ।
ਪਟਾ ਜੀ ਇਹ।
ਅੱਛਾ ਇਹ ਪਟਾ ਹੈ, ਵਾਹ ਜੀ ਵਾਹ। ਕੀ ਸਿੱਖਿਆ ਫਿਰ ਬਾਈ ਤੁਸੀਂ ਜ਼ਿੰਦਗੀ 'ਚ? ਕਿੰਨੀ ਦੇਰ ਤੋਂ ਤੁਸੀਂ ਬਾਂਕੇ ਬਿਹਾਰੀ ਜੀ ਨਾਲ ਜੁੜੇ ਹੋ? ਕੀ ਸਿੱਖਿਆ ਉਹਨਾਂ ਦੀ?
ਅੱਠ ਸਾਲ ਹੋ ਗਏ ਸਾਨੂੰ।
ਅੱਠ ਸਾਲ
ਅੱਠ ਦਸ ਸਾਲ
ਹਾਂਜੀ।
ਕੀ ਸਿੱਖਿਆ ਉਹਨਾਂ ਤੋਂ?
ਸਾਡੇ ਸ਼ੁਰੂ ਤੋਂ ਘਰਦਿਆਂ ਨੇ ਇਹੀ ਚੀਜ਼ ਸਿਖਾਈ ਹੈ ਵੀ ਚਲੋ ਇੱਕ ਤਾਂ ਚੰਗੇ ਰਸਤੇ ਤੁਰਨਾ ਵਾ ਤੇ ਉਸ ਤੋਂ ਬਾਅਦ ਕਿ ਸੇਵਾ ਜਿਹੜੀ ਸਭ ਤੋਂ ਮੇਨ ਹੈ, ਕਿਉਂਕਿ ਅੱਜ ਜੇ ਕਿਸੇ ਨੂੰ ਆਪਾਂ ਦੇ ਰਹੇ ਹਾਂ, ਕਰਮਾ ਸਭ ਤੋਂ ਪਹਿਲੇ ਮੈਟਰ ਕਰਦਾ ਅੱਜ ਦੇ ਟਾਈਮ ਜੀ।
ਵਾਹ ਜੀ ਵਾਹ।
ਜੇ ਜਿਹੜੇ ਕਰਮ ਅੱਜ ਅੱਜ ਚੰਗੇ ਕਰਦੇ ਆ ਤੇ ਆਉਣ ਵਾਲੇ ਟਾਈਮ 'ਚ ਆਪਣੇ ਨਾਲ ਵੀ ਚੰਗਾ।
ਜੇ ਇਹ ਇਕੱਲੀ ਇੱਕ ਗੱਲ ਤੇ ਪਹਿਰਾ ਦੇ ਦਈਏ ਨਾ, ਸਿਰਫ ਇਹੀ ਕਿ ਅਸੀਂ ਜੋ ਬੀਜਾਂਗੇ ਉਹ ਵੱਢਣਾ ਪੈਣਾ, ਸਿਰਫ ਇਹ ਗੱਲ ਤੇ, ਹੋਰ ਕੋਈ ਗੱਲ ਨਹੀਂ। ਵਾਲਪੇਪਰ ਲਾ ਲਈਏ ਫੋਨਾਂ ਤੇ, ਮੱਥਿਆਂ ਤੇ ਲਿਖਾ ਲਈਏ ਆਪਣੇ ਕਿ karma is a bitch, what goes around that comes around, ਸਿਰਫ ਇੰਨੀ ਕੁ ਗੱਲ। ਉਸ ਤੋਂ ਇਲਾਵਾ ਮੈਂ ਕੋਈ ਗਿਆਨ ਨਹੀਂ ਦਿੰਦਾ, ਤਾਂ ਦੁਨੀਆ 'ਚ ਨੱਬੇ ਪਰਸੈਂਟ ਪਾਪ ਘੱਟ ਦੇਗਾ।
ਕਿਉਂਕਿ ਬੰਦਿਆਂ ਨੂੰ ਪਤਾ ਲੱਗ ਜਾਏਗਾ ਅੱਜ ਮੈਂ ਜੋ ਕਰਨ ਲੱਗਾ ਮੈਂ ਬੀਜਣਾ, ਇਹ ਮੈਂ ਵੱਢਣਾ। ਲੋਕ ਇਹ ਭੁੱਲ ਜਾਂਦੇ ਨੇ ਸਵੇਰੇ ਉੱਠ ਕੇ।
ਕਹਿਣਾ ਸਭ ਨੂੰ ਸੌਖਾ ਲੱਗਦਾ, ਨਾਲ ਕੁਛ ਨਹੀਂ ਜਾਣਾ, ਸਭ ਕਹਿੰਦੇ ਆ, ਛੱਡ ਕੇ ਵੀ ਕਿਸੇ ਨੇ ਨਹੀਂ ਜਾਣਾ, ਰੌਲਾ ਤਾਂ ਇਹ ਵੀ ਹੈ ਨਾ।
ਹਾਂ,
ਗੱਲ ਤਾਂ ਉਹੀ ਹੈ,
ਇਹ ਗੱਲਾਂ ਤਾਂ ਹੀ ਗੱਲਾਂ ਹੈ ਕਿਉਂਕਿ ਇਹ ਸਿਰਫ ਗੱਲਾਂ ਹੈ।
ਗੱਲਾਂ ਨੇ
ਗੱਲਾਂ ਵਾ
ਜੇ ਕਿਤੇ ਅਮਲ ਤੇ ਆ ਜਾਣ ਤਾਂ ਫਿਰ ਤਖਤਾ ਹੀ ਪਲਟ ਜਾਵੇ। ਪਰ ਚਲੋ ਇਹ ਵੀ ਮਹਾਰਾਜ ਦੀ ਹਜ਼ੂਰੀ 'ਚ ਹੀ ਹੋ ਰਿਹਾ, ਇਹ ਵੀ ਵਾਹਿਗੁਰੂ ਪ੍ਰਭੂ ਰਾਮ ਦੀ ਹਜ਼ੂਰੀ 'ਚ ਹੀ ਹੋ ਰਿਹਾ।
ਉਹ ਠਾਕੁਰ ਜੀ ਦੀ ਇੱਛਾ ਹੈ ਜੀ,
ਪਰ ਬੜੀ ਦਿਲ ਨੂੰ ਸਕੂਨ ਮਿਲਦਾ ਜਦੋਂ ਤੁਹਾਡੇ ਵਰਗੇ ਲੋਕ ਇੱਕ ਐਗਜ਼ਾਮਪਲ ਸੈੱਟ ਕਰਦੇ ਨੇ ਕਿ ਰੱਬ ਦਾ ਨਾਮ ਕੀ ਹੈ, ਹਨਾ। ਰੱਬ ਤਾਂ ਤੁਹਾਡਾ ਵੀ ਹੈ, ਦੋ ਦੋ ਜੈਕਟਾਂ ਪਾਉਣ ਵਾਲੇ ਦਾ, ਰੱਬ ਉਹਦਾ ਵੀ ਹੈ ਜਿਹਦੇ ਕੋਲ ਇੱਕ ਤਨ ਤੇ ਕੱਪੜਾ ਨਹੀਂ। ਔਰ ਸਾਨੂੰ ਉਹਨੇ ਦੋ ਜੈਕਟਾਂ ਦੇ ਕੇ ਇਹ ਤਾਂ ਪ੍ਰੂਵ ਕੀਤਾ ਨਹੀਂ ਕਿ ਤੂੰ ਮੇਰਾ ਖਾਸ ਹੈ। ਉਹਨੇ ਤਾਂ ਦੇ ਕੇ ਦੇਖਿਆ ਕਿ ਦੇਖਿਆ ਤੂੰ ਕਿਸੇ ਹੋਰ ਲਈ ਕਿੰਨਾ ਕੁ ਤੜਪਦਾ, ਮੈਂ ਦੇਖੂੰਗਾ। ਸਾਡੇ ਵਾਲੇ ਹੋਰ ਪਾਸੇ ਚੱਲ ਪਏ, ਡਿਬੇਟ ਕਰਨ ਲੱਗ ਗਏ।
ਬਸ
ਉਹ ਕਹਿੰਦਾ ਮੇਰਾ ਧਰਮ ਘੈਂਟ ਹੈ, ਉਹ ਕਹਿੰਦਾ ਨਹੀਂ ਮੇਰਾ ਧਰਮ ਘੈਂਟ ਹੈ, ਉਹ ਕਹਿੰਦਾ ਨਹੀਂ ਨਹੀਂ ਮੇਰੇ ਪ੍ਰਭੂ ਰਾਮ ਵੱਡੇ ਨੇ, ਉਹ ਕਹਿੰਦਾ ਨਹੀਂ ਮੇਰੇ ਪ੍ਰਭੂ ਰਾਮ ਵੱਡੇ ਨੇ। ਉਹ ਮਤਲਬ ਲੜ ਪਏ। ਉਹ ਨਹੀਂ ਲੜੇ ਕਦੀ ਆਪਸ 'ਚ, ਇਹ ਲੜ ਪਏ। ਤਾਂ ਬੜੀ ਖੁਸ਼ੀ ਹੁੰਦੀ ਜਦੋਂ ਯੂਥ ਇੱਦਾਂ ਦੇ ਸੁਨੇਹੇ ਲੈ ਕੇ ਆਉਂਦਾ। ਔਰ ਮੇਰੇ ਲਈ ਤਾਂ ਜ਼ਿੰਦਗੀ 'ਚ ਰੱਬ ਦਾ ਨਾਮ ਹੀ ਸੇਵਾ ਹੈ, ਸਿਰਫ ਗੋਡ is equal to ਸੇਵਾ।
ਨਾਮ ਹੀ ਹੈ ਜੀ, ਸੇਵਾ ਹੀ।
ਸੇਵਾ।
ਬਸ ਮੈਂ ਸਾਰੀ ਦਿਹਾੜੀ ਉਹਦੇ ਧਿਆਨੇ ਬੈਠਾ ਰਵਾਂ, ਰੱਬ ਰੱਬ ਕਰੀ ਜਾਵਾਂ, ਤੇ ਰੱਬ ਦੇ ਬੰਦੇ ਮਰ ਰਹੇ ਨੇ ਬਿਨਾਂ ਇਲਾਜ ਤੋਂ, ਉਹ ਖੁਸ਼ ਹੋਏਗਾ?
ਨਹੀਂ, ਬਿਲਕੁਲ ਵੀ ਨਹੀਂ।
ਫੋਰ ਐਗਜ਼ਾਮਪਲ ਇੱਕ ਪਿਓ ਹੈ, ਹਨਾ, ਇੱਕ ਪਿਓ ਦੇ ਬੱਚੇ ਭੁੱਖੇ ਤੜਪ ਰਹੇ ਨੇ ਭੁੱਖ ਤੋਂ ਜਾਂ ਇਲਾਜ ਤੋਂ। ਤੁਸੀਂ ਉਸ ਪਿਓ ਦੇ ਕੋਲ ਬਹਿ ਕੇ ਬੈਠੇ ਹੋ ਕਿ ਪਿਓ ਜੀ ਪਿਓ ਜੀ ਪਿਓ ਜੀ, ਖੁਸ਼ ਹੋਏਗਾ? ਉਹ ਕਹੇਗਾ ਮੇਰੇ ਬੱਚੇ ਮਰ ਰਹੇ ਨੇ, ਇਹਨਾਂ ਦੇ ਮੂੰਹ 'ਚ ਬੁਰਕੀ ਪਾ, ਇਹਨਾਂ ਦਾ ਇਲਾਜ ਕਰਾਓ, ਬੜਾ ਖੁਸ਼ ਹੋਏਗਾ। ਤੇ ਉਹ ਵੀ ਤਾਂ ਸਾਡਾ ਸਭ ਦਾ ਪਿਓ ਹੈ।
ਤੇ ਸਾਡੇ ਨਾ ਉਹ ਵਰਿੰਦਾਵਨ ਦੇ ਵਿੱਚ ਕਹਿੰਦੇ ਵੀ ਸੇਵਾ ਕੀ ਚੀਜ਼ ਆ, ਉਹ ਕਹਿੰਦੇ ਵੀ ਜੇ ਠਾਕੁਰ ਜੀ ਸਾਨੂੰ ਕੁਛ ਦੇਣ ਵੀ ਆ ਜਾਂਦੇ, ਜੇ ਠਾਕੁਰ ਜੀ ਦੀ ਸੇਵਾ ਦਾ ਟਾਈਮ ਆ, ਸਾਡੇ ਜਿਹੜੇ ਠਾਕੁਰ ਜੀ ਘਰੇ ਰੱਖੇ ਹੋਏ ਆ, ਪਹਿਲਾਂ ਅਸੀਂ ਸੇਵਾ ਕਰਨੀ ਹੈ, ਠਾਕੁਰ ਜੀ ਨੂੰ ਬਾਅਦ ਚ ਮਿਲਾਂਗੇ, ਕਿਉਂਕਿ ਸੇਵਾ ਸੁੱਖ ਆ ਸਾਡੇ ਲਈ ਸਭ ਤੋਂ ਪਹਿਲਾਂ।
ਓਏ ਹੋਏ ਹੋਏ ਵਾਹ,
ਜੇ ਠਾਕੁਰ ਜੀ ਦੀ ਸੇਵਾ ਨੂੰ ਸਭ ਕੁਝ ਮੰਨਦੇ ਆ ਉੱਥੇ ਵਰਿੰਦਾਵਨ ਦੇ ਵਿੱਚ ਆਪਣੇ ਜਿਹੜੇ।
ਇਹ ਬਹੁਤ ਘੱਟ ਲੋਕ ਨੇ ਇਹ ਚੀਜ਼ਾਂ ਵਾਲੇ ਨਾ, ਵਿਚਾਰਧਾਰਾ ਬੜੀਆਂ ਘੱਟ ਨੇ, ਪਰ ਚਲੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਜਿੰਨੀ ਕੁ ਵੀ ਵਿਚਾਰਧਾਰਾ। ਦੇਖੋ ਅਸੀਂ ਦੁਨੀਆ ਬਦਲਣ ਨਹੀਂ ਆਏ, ਅਸੀਂ ਆਪਣੇ ਆਪ ਨੂੰ ਬਦਲ ਲਿਆ ਨਾ, ਸਮਝ ਲਓ ਦੁਨੀਆ ਬਦਲ। ਅੱਜ ਤੋਂ ਪੰਜ ਸਾਲ ਪਹਿਲਾਂ ਅਸੀਂ ਕੀ ਸੀ, ਅੱਜ ਕੀ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। ਮੈਂ ਪੁਰਾਣਾ ਅਨਮੋਲ ਦੇਖਦਾ ਨਾ, ਮੈਂ ਕਹਿੰਦਾ ਉਹ ਯਾਰ ਇਹ ਕੀ ਸੀ, ਅੱਜ ਸਮਝ ਆ ਰਹੀ ਹੈ ਕਿ ਔਕਾਤ ਕੀ ਹੈ ਸਾਡੀ। ਸਾਡੀ ਔਕਾਤ ਤਾਂ ਇੱਕ ਕੀੜੇ ਜਿੰਨੀ ਵੀ ਨਹੀਂ ਹੈਗੀ, ਸਾਨੂੰ ਤਾਂ ਉਹਨੇ ਕਿੱਥੇ ਬਿਠਾਤਾ। ਅਸੀਂ ਕਾਬਲ ਥੋੜ੍ਹੀ ਆ ਇੰਨੀ ਚੀਜ਼ਾਂ ਦੇ ਜਿੰਨਾ ਸਾਨੂੰ ਉਹਨੇ ਦੇ ਦਿੱਤਾ। ਉਹ ਇਹ ਕਿ ਸਾਡੀ ਅੱਖ ਦੇਖਣ ਵਾਲੀ ਹੋਵੇ ਕਿ ਜੋ ਦਿੱਤਾ ਉਹਦੇ ਸ਼ੁਕਰਗੁਜ਼ਾਰ ਹੋਈਏ। ਅਸੀਂ ਰੋਈ ਜਾਂਦੇ ਸਾਰਾ ਦਿਨ, ਸਾਡੇ ਕੋਲ ਆਹ ਹੈ ਨਹੀਂ, ਸਾਡੇ ਕੋਲ ਆਹ ਹੈ ਨਹੀਂ, ਸਾਡੇ ਕੋਲ ਆਹ ਹੈ।
ਇਹੀ ਕਿਰਪਾ ਹੁੰਦੀ ਹੈ, ਹੋਰ ਕਿਰਪਾ ਭਗਵਾਨ ਨੇ ਕਿਹੜਾ ਦਰਸ਼ਨ ਆ ਕੇ ਦੇਣੇ, ਕਿਰਪਾ ਦੇ ਰੂਪ ਤੇ ਹੀ ਆਉਣਾ ਉਹਨੇ, ਜਿਵੇਂ ਵੀ ਆਉਣਾ, ਹਾਂਜੀ, ਜਿਹ 'ਚ ਮਰਜ਼ੀ ਦੇਖ ਲਓ।
ਇਹੀ ਕਰ ਦੇਖੋ ਰੱਬ ਦੇਖਣ ਨੂੰ ਤਾਂ ਤੁਸੀਂ ਇਸ ਸਮਾਜ ਦੇਖ ਲਓ, ਇਹਦਾ ਜਵਾਨ ਪੁੱਤ ਤੁਰ ਤੁਰ ਗਿਆ ਸੀ ਦੁਨੀਆ 'ਚ ਛੱਤੀ ਸਾਲ ਦਾ। ਪਰਸੋਂ ਇਹ ਮਾਂ ਸਾਡੇ ਕੋਲ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਅੱਜ ਉਹਦਾ ਹਿਰਦੇ ਇੰਨਾ ਖੁਸ਼ ਹੈ, ਹੁਣ ਉਹਦੇ ਹਿਰਦੇ 'ਚ ਹੀ ਰੱਬ ਬੈਠਾ, ਤੇ ਜੇ ਇਹ ਖੁਸ਼ ਹੋ ਗਈ ਰੱਬ ਖੁਸ਼ ਹੋ ਗਿਆ, ਹਨਾ। ਸਾਡੀਆਂ ਮਾਵਾਂ ਵੀ ਘਰੇ ਬੈਠੀਆਂ, ਅਸੀਂ ਅਸੀਂ ਇੱਕ ਬੋਲ ਤੇ ਆਪਣੀ ਮਾਂ ਲਈ ਕਹਿੰਦੇ ਨਾ ਕਿ ਦੁਨੀਆ ਜਲਾ ਦੇਂਗੇ, ਪਿੱਛੇ ਗਾਣਾ ਆਇਆ ਸੀ ਬੀ ਪ੍ਰੈਕ ਦਾ, ਤੇ ਅਗਰ ਤੁਝੇ ਹੋ ਗਿਆ ਕੁਛ ਅਸੀਂ ਦੁਨੀਆ ਜਲਾ ਦੇਂਗੇ, ਕਿ ਉਹ ਮੁਹੱਬਤ ਦਾ ਸਾਈਨ ਸੀ। ਤੇ ਇਹ ਜੇ ਇਹਨਾਂ ਦੇ ਪੁੱਤ ਹੈ ਨਹੀਂ ਤਾਂ ਇਹਨਾਂ ਨੂੰ ਕੋਈ ਮੁਹੱਬਤ ਕਰਨ ਵਾਲਾ ਹੈ ਨਹੀਂ, ਹਨਾ। ਜਾਂ ਇਹ ਪਰ ਬੜੀ ਖੁਸ਼ੀ ਹੋਈ ਤੁਸੀਂ ਆਏ ਹੋ, thank you.
Thank you so much.
Banke Bihari Lal ਕੀ ਜੈ।
ਜੈ ਹੋ, ਜੈ Radhe.
Thank you.